ਪ੍ਰਸ਼ਾਸਨ ਵੱਲੋਂ ਪੂਰੀਆਂ ਕਰ ਲਈਆਂ ਗਈਆਂ ਹਨ। ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਆ। ਤੁਸੀਂ ਵੇਖ ਸਕਦੇ ਜੇ, ਇਹ ਸੜਕ ਦੇ national highway, Amritsar Bathinda national highway ਦੇ ਉੱਪਰ ਜਿਹੜਾ ਮੌਜੂਦ ਕਾਲਜ ਹੈ, ਇਸ ਉੱਪਰ ਜਿਹੜੇ ਪੁਲਿਸ ਕਰਮਚਾਰੀ ਹੈ, ਉਹ ਵੱਡੀ ਗਿਣਤੀ ਵਿੱਚ ਤਾਦਾਦ ਵਿੱਚ ਤਾਇਨਾਤ ਕੀਤੇ ਗਏ ਹਨ। ਔਰ ਜਿਹੜੇ ਸੁਰੱਖਿਆ ਨੂੰ ਲੈ ਕੇ ਜਿਹੜਾ ਵੀ ਕੋਈ ਵੀ ਕਰਮਚਾਰੀ ਸਰਕਾਰੀ ਹੋਵੇ ਜਾਂ ਕੋਈ ਆਮ ਬੰਦਾ ਹੈ, ਜੇ ਉਸ ਨੂੰ ਅੰਦਰ ਆਂਦਾ, ਉਸ ਨੂੰ ਸ਼ਨਾਖਤੀ ਕਾਰਡ ਜਾਰੀ ਕੀਤਾ ਗਿਆ ਹੈ, ਉਸ ਤੋਂ ਬਿਨਾਂ ਉਸ ਦੀ ਐਂਟਰੀ ਮਨਾਹੀ ਹੈ। ਔਰ ਇਸ ਦੌਰਾਨ ਰਿਟਰਨਿੰਗ ਅਫਸਰ ਜਿਹੜੇ ਗੁਰਮੀਤ ਸਿੰਘ ਆ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਸੀ, ਉਸ ਦੇ ਤਹਿਤ ਇਸ ਕਾਲਜ ਵਿੱਚ ਸਟਰੋਂਗ ਰੂਮ ਜੋ ਬਣਾਇਆ ਗਿਆ ਸੀ, ਜਿੱਥੇ ਵਿਧਾਨ ਸਭਾ ਹਲਕਾ ਤਰਨਤਾਰਨ ਦੀਆਂ 222 ਈਵੀਐਮ ਮਸ਼ੀਨਾਂ ਜਿਹੜੀਆਂ ਵਾ ਰੱਖੀਆਂ ਗਈਆਂ ਹਨ ਔਰ ਉਸ ਵਿੱਚ 15 ਉਮੀਦਵਾਰ ਜਿਹੜੇ ਚੋਣ ਮੈਦਾਨ ਵਿੱਚ ਉਤਰੇ ਸਨ, ਉਹਨਾਂ ਦੀ ਕਿਸਮਤ ਜਿਹੜੀ ਹੈ ਉਹ ਕੈਦ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਗਿਣਤੀ ਦੇ ਪ੍ਰੋਸੈਸ ਦੌਰਾਨ ਕਿਹੜਾ ਉਮੀਦਵਾਰ ਜਿਹੜਾ ਵਾ ਉਹ ਵਿਧਾਇਕ ਚੁਣਿਆ ਜਾਂਦਾ ਹੈ ਔਰ ਜਨਤਾ ਉਸ ਨੂੰ ਕਿਹੜੇ ਉਮੀਦਵਾਰ ਉੱਪਰ ਮੋਹਰ ਲਗਾਉਂਦੀ ਹੈ। ਅੱਜ ਜਿਹੜੀ ਗਿਣਤੀ ਦਾ ਪ੍ਰੋਸੈਸ ਹੈ, ਕਰੀਬ 8 ਵਜੇ ਸ਼ੁਰੂ ਹੋਣ ਜਾ ਰਿਹਾ, ਜਿਸ ਵਿੱਚ ਕੁਝ ਹੀ ਸਮਾਂ ਬਾਕੀ ਰਹਿ ਗਿਆ ਹੈ। ਔਰ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਜਿਹੜੇ ਕਿ ਪੁਲਿਸ ਦੇ ਜਿਹੜੇ ਸੁਰੱਖਿਆ ਪ੍ਰਬੰਧ ਆ, ਬਹੁਤ ਸਖਤੀ ਨਾਲ ਕੀਤੇ ਗਏ ਹਨ। ਬੀਐਸਐਫ ਦੀਆਂ ਜਿਹੜੀ ਕੰਪਨੀਆਂ ਵਾ, ਉਹ ਇੱਥੇ ਤਾਇਨਾਤ ਕੀਤੀਆਂ ਗਈਆਂ ਹਨ। 3 ਲੇਅਰ ਜਿਹੜੀ ਸਿਕਿਉਰਿਟੀ ਤਾਇਨਾਤ ਕੀਤੀ ਗਈ ਹੈ। ਪਹਿਲੀ ਲੇਅਰ ਵਿੱਚ ਜਿਵੇਂ ਬੀਐਸਐਫ ਦੇ 24 ਜਵਾਨ ਤਾਇਨਾਤ ਹਨ, ਦੂਸਰੀ ਲੇਅਰ ਵਿੱਚ ਆਰਮਡ ਫੋਰਸ ਦੇ 24 ਜਵਾਨ ਹਨ ਔਰ ਤੀਸਰੀ ਫੋਰਸ ਜਿਹੜੀ ਹੈ, ਤੀਸਰੀ ਲੇਅਰ ਹੈ, ਜਿਸ ਵਿੱਚ ਪੰਜਾਬ ਪੁਲਿਸ ਦੇ ਕਰਮਚਾਰੀ ਤਾਇਨਾਤ ਰਹਿਣਗੇ। ਔਰ ਕਿਸੇ ਵੀ ਕਰਮਚਾਰੀ ਨੂੰ ਬਿਨਾਂ ਸ਼ਨਾਖਤੀ ਕਾਰਡ ਤੋਂ ਅੰਦਰ ਐਂਟਰੀ ਹੋਣ ਤੋਂ ਮਨਾਹੀ ਕੀਤੀ ਗਈ ਹੈ। ਮੀਡੀਆ ਦੀ ਜੇ ਗੱਲ ਕਰੀਏ ਤਾਂ ਮੀਡੀਆ ਨੂੰ ਵੀ ਇਸ ਦੌਰਾਨ ਚੋਣ ਕਮਿਸ਼ਨ ਵੱਲੋਂ ਜਿਹੜੇ ਕਿ ਸ਼ਨਾਖਤੀ ਕਾਰਡ ਜਾਰੀ ਕੀਤੇ ਗਏ ਹਨ, ਉਸ ਤੋਂ ਬਿਨਾਂ ਕਿਸੇ ਵੀ ਵਿਅਕਤੀ ਦੀ ਐਂਟਰੀ ਨਹੀਂ ਕੀਤੀ ਜਾਵੇਗੀ। ਔਰ ਇਸ ਦੌਰਾਨ ਜਿਹੜੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਵੇਖਦਿਆਂ ਹੋਇਆਂ ਇੱਥੇ ਪੂਰੇ ਇੰਤਜ਼ਾਮ ਕੀਤੇ ਗਏ ਹਨ ਔਰ ਕੁਝ ਹੀ ਸਮੇਂ ਵਿੱਚ ਜਿਹੜਾ ਕਿ ਨਤੀਜੇ ਦੇ ਜਿਹੜੇ ਆ ਸੰਭਾਵ ਜਿਹੜੇ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ ਔਰ ਉਸ ਦੌਰਾਨ ਪਤਾ ਚੱਲੇਗਾ ਕਿ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ ਹੈ। ਵਿਧਾਨ ਸਭਾ ਹਲਕਾ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਮੁਕੰਮਲ ਹੋ ਚੁੱਕੀ ਹੈ, ਉਸ ਦੀ ਜਿਹੜੀ ਗਿਣਤੀ ਦਾ ਕੰਮ ਹੈ, ਉਹ ਅੱਜ 14 ਨਵੰਬਰ ਨੂੰ ਮਾਈ ਭਾਗੋ ਇੰਟਰਨੈਸ਼ਨਲ ਕਾਲਜ ਵਿਖੇ ਮੁਕੰਮਲ ਕੀਤਾ ਜਾਵੇਗਾ। ਇਸ ਦੌਰਾਨ ਜਿਹੜੀਆਂ ਤਿਆਰੀਆਂ ਪ੍ਰਸ਼ਾਸਨ ਵੱਲੋਂ ਪੂਰੀਆਂ ਕਰ ਲਈਆਂ ਗਈਆਂ ਹਨ। ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਆ। ਤੁਸੀਂ ਵੇਖ ਸਕਦੇ ਜੇ, ਇਹ ਸੜਕ ਦੇ national highway, Amritsar Bathinda national highway ਦੇ ਉੱਪਰ ਜਿਹੜਾ ਮੌਜੂਦ ਕਾਲਜ ਹੈ, ਇਸ ਉੱਪਰ ਜਿਹੜੇ ਪੁਲਿਸ ਕਰਮਚਾਰੀ ਹੈ, ਉਹ ਵੱਡੀ ਗਿਣਤੀ ਵਿੱਚ ਤਾਦਾਦ ਵਿੱਚ ਤਾਇਨਾਤ ਕੀਤੇ ਗਏ ਹਨ। ਔਰ ਜਿਹੜੇ ਸੁਰੱਖਿਆ ਨੂੰ ਲੈ ਕੇ ਜਿਹੜਾ ਵੀ ਕੋਈ ਵੀ ਕਰਮਚਾਰੀ ਸਰਕਾਰੀ ਹੋਵੇ ਜਾਂ ਕੋਈ ਆਮ ਬੰਦਾ ਹੈ, ਜੇ ਉਸ ਨੂੰ ਅੰਦਰ ਆਂਦਾ, ਉਸ ਨੂੰ ਸ਼ਨਾਖਤੀ ਕਾਰਡ ਜਾਰੀ ਕੀਤਾ ਗਿਆ ਹੈ, ਉਸ ਤੋਂ ਬਿਨਾਂ ਉਸ ਦੀ ਐਂਟਰੀ ਮਨਾਹੀ ਹੈ। ਔਰ ਇਸ ਦੌਰਾਨ ਰਿਟਰਨਿੰਗ ਅਫਸਰ ਜਿਹੜੇ ਗੁਰਮੀਤ ਸਿੰਘ ਆ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਸੀ, ਉਸ ਦੇ ਤਹਿਤ ਇਸ ਕਾਲਜ ਵਿੱਚ ਸਟਰੋਂਗ ਰੂਮ ਜੋ ਬਣਾਇਆ ਗਿਆ ਸੀ, ਜਿੱਥੇ ਵਿਧਾਨ ਸਭਾ ਹਲਕਾ ਤਰਨਤਾਰਨ ਦੀਆਂ 222 ਈਵੀਐਮ ਮਸ਼ੀਨਾਂ ਜਿਹੜੀਆਂ ਵਾ ਰੱਖੀਆਂ ਗਈਆਂ ਹਨ ਔਰ ਉਸ ਵਿੱਚ 15 ਉਮੀਦਵਾਰ ਜਿਹੜੇ ਚੋਣ ਮੈਦਾਨ ਵਿੱਚ ਉਤਰੇ ਸਨ, ਉਹਨਾਂ ਦੀ ਕਿਸਮਤ ਜਿਹੜੀ ਹੈ ਉਹ ਕੈਦ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਗਿਣਤੀ ਦੇ ਪ੍ਰੋਸੈਸ ਦੌਰਾਨ ਕਿਹੜਾ ਉਮੀਦਵਾਰ ਜਿਹੜਾ ਵਾ ਉਹ ਵਿਧਾਇਕ ਚੁਣਿਆ ਜਾਂਦਾ ਹੈ ਔਰ ਜਨਤਾ ਉਸ ਨੂੰ ਕਿਹੜੇ ਉਮੀਦਵਾਰ ਉੱਪਰ ਮੋਹਰ ਲਗਾਉਂਦੀ ਹੈ। ਅੱਜ ਜਿਹੜੀ ਗਿਣਤੀ ਦਾ ਪ੍ਰੋਸੈਸ ਹੈ, ਕਰੀਬ 8 ਵਜੇ ਸ਼ੁਰੂ ਹੋਣ ਜਾ ਰਿਹਾ, ਜਿਸ ਵਿੱਚ ਕੁਝ ਹੀ ਸਮਾਂ ਬਾਕੀ ਰਹਿ ਗਿਆ ਹੈ। ਔਰ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਜਿਹੜੇ ਕਿ ਪੁਲਿਸ ਦੇ ਜਿਹੜੇ ਸੁਰੱਖਿਆ ਪ੍ਰਬੰਧ ਆ, ਬਹੁਤ ਸਖਤੀ ਨਾਲ ਕੀਤੇ ਗਏ ਹਨ। ਬੀਐਸਐਫ ਦੀਆਂ ਜਿਹੜੀ ਕੰਪਨੀਆਂ ਵਾ, ਉਹ ਇੱਥੇ ਤਾਇਨਾਤ ਕੀਤੀਆਂ ਗਈਆਂ ਹਨ। 3 ਲੇਅਰ ਜਿਹੜੀ ਸਿਕਿਉਰਿਟੀ ਤਾਇਨਾਤ ਕੀਤੀ ਗਈ ਹੈ। ਪਹਿਲੀ ਲੇਅਰ ਵਿੱਚ ਜਿਵੇਂ BSF ਦੇ 24 ਜਵਾਨ ਤਾਇਨਾਤ ਹਨ, ਦੂਸਰੀ ਲੇਅਰ ਵਿੱਚ ਆਰਮਡ ਫੋਰਸ ਦੇ 24 ਜਵਾਨ ਹਨ ਔਰ ਤੀਸਰੀ ਫੋਰਸ ਜਿਹੜੀ ਹੈ, ਤੀਸਰੀ ਲੇਅਰ ਹੈ, ਜਿਸ ਵਿੱਚ ਪੰਜਾਬ ਪੁਲਿਸ ਦੇ ਕਰਮਚਾਰੀ ਤਾਇਨਾਤ ਰਹਿਣਗੇ ਔਰ ਕਿਸੇ ਵੀ ਕਰਮਚਾਰੀ ਨੂੰ ਬਿਨਾਂ ਸ਼ਨਾਖਤੀ ਕਾਰਡ ਤੋਂ ਅੰਦਰ ਐਂਟਰੀ ਹੋਣ ਤੋਂ ਮਨਾਹੀ ਕੀਤੀ ਗਈ ਹੈ। ਮੀਡੀਆ ਦੀ ਜੇ ਗੱਲ ਕਰੀਏ ਤਾਂ ਮੀਡੀਆ ਨੂੰ ਵੀ ਇਸ ਦੌਰਾਨ ਚੋਣ ਕਮਿਸ਼ਨ ਵੱਲੋਂ ਜਿਹੜੇ ਕਿ ਸ਼ਨਾਖਤੀ ਕਾਰਡ ਜਾਰੀ ਕੀਤੇ ਗਏ ਹਨ, ਉਸ ਤੋਂ ਬਿਨਾਂ ਕਿਸੇ ਵੀ ਵਿਅਕਤੀ ਦੀ ਐਂਟਰੀ ਨਹੀਂ ਕੀਤੀ ਜਾਵੇਗੀ। ਔਰ ਇਸ ਦੌਰਾਨ ਜਿਹੜੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਵੇਖਦਿਆਂ ਹੋਇਆਂ ਇੱਥੇ ਪੂਰੇ ਇੰਤਜ਼ਾਮ ਕੀਤੇ ਗਏ ਹਨ ਔਰ ਕੁਝ ਹੀ ਸਮੇਂ ਵਿੱਚ ਜਿਹੜਾ ਕਿ ਨਤੀਜੇ ਦੇ ਜਿਹੜੇ ਆ ਸੰਭਾਵ ਜਿਹੜੇ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ ਔਰ ਉਸ ਦੌਰਾਨ ਪਤਾ ਚੱਲੇਗਾ ਕਿ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ ਹੈ। ਵਿਧਾਨ ਸਭਾ ਹਲਕਾ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਮੁਕੰਮਲ ਹੋ ਚੁੱਕੀ ਹੈ, ਉਸ ਦੀ ਜਿਹੜੀ ਗਿਣਤੀ ਦਾ ਕੰਮ ਹੈ, ਉਹ ਅੱਜ 14 ਨਵੰਬਰ ਨੂੰ ਮਾਈ ਭਾਗੋ ਇੰਟਰਨੈਸ਼ਨਲ ਕਾਲਜ ਵਿਖੇ ਮੁਕੰਮਲ ਕੀਤਾ ਜਾਵੇਗਾ। ਇਸ ਦੌਰਾਨ ਜਿਹੜੀਆਂ ਤਿਆਰੀਆਂ ਪ੍ਰਸ਼ਾਸਨ ਵੱਲੋਂ ਪੂਰੀਆਂ ਕਰ ਲਈਆਂ ਗਈਆਂ ਹਨ, ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਆ। ਤੁਸੀਂ ਵੇਖ ਸਕਦੇ ਜੇ, ਇਹ ਸੜਕ ਦੇ ਨੈਸ਼ਨਲ ਹਾਈਵੇ, ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਮੌਜੂਦ ਕਾਲਜ ਹੈ, ਇਸ ਉੱਪਰ ਜਿਹੜੇ ਪੁਲਿਸ ਕਰਮਚਾਰੀ ਹੈ, ਉਹ ਵੱਡੀ ਗਿਣਤੀ ਵਿੱਚ ਤਾਦਾਦ ਵਿੱਚ ਤਾਇਨਾਤ ਕੀਤੇ ਗਏ ਹਨ। ਔਰ ਜਿਹੜੇ ਸੁਰੱਖਿਆ ਨੂੰ ਲੈ ਕੇ ਜਿਹੜਾ ਵੀ ਕੋਈ ਵੀ ਕਰਮਚਾਰੀ ਸਰਕਾਰੀ ਹੋਵੇ ਜਾਂ ਕੋਈ ਆਮ ਬੰਦਾ ਹੈ, ਜੇ ਉਸ ਨੂੰ ਅੰਦਰ ਆਂਦਾ, ਉਸ ਨੂੰ ਸ਼ਨਾਖਤੀ ਕਾਰਡ ਜਾਰੀ ਕੀਤਾ ਗਿਆ ਹੈ, ਉਸ ਤੋਂ ਬਿਨਾਂ ਉਸ ਦੀ ਐਂਟਰੀ ਮਨਾਹੀ ਹੈ। ਔਰ ਇਸ ਦੌਰਾਨ ਰਿਟਰਨਿੰਗ ਅਫਸਰ ਜਿਹੜੇ ਗੁਰਮੀਤ ਸਿੰਘ ਆ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਸੀ, ਉਸ ਦੇ ਤਹਿਤ ਇਸ ਕਾਲਜ ਵਿੱਚ ਸਟਰੋਂਗ ਰੂਮ ਜੋ ਬਣਾਇਆ ਗਿਆ ਸੀ, ਜਿੱਥੇ ਵਿਧਾਨ ਸਭਾ ਹਲਕਾ ਤਰਨਤਾਰਨ ਦੀਆਂ 222 EVM ਮਸ਼ੀਨਾਂ ਜਿਹੜੀਆਂ ਵਾ ਰੱਖੀਆਂ ਗਈਆਂ ਹਨ ਔਰ ਉਸ ਵਿੱਚ 15 ਉਮੀਦਵਾਰ ਜਿਹੜੇ ਚੋਣ ਮੈਦਾਨ ਵਿੱਚ ਉਤਰੇ ਸਨ, ਉਹਨਾਂ ਦੀ ਕਿਸਮਤ ਜਿਹੜੀ ਹੈ ਉਹ ਕੈਦ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਗਿਣਤੀ ਦੇ ਪ੍ਰੋਸੈਸ ਦੌਰਾਨ ਕਿਹੜਾ ਉਮੀਦਵਾਰ ਜਿਹੜਾ ਵਾ ਉਹ ਵਿਧਾਇਕ ਚੁਣਿਆ ਜਾਂਦਾ ਹੈ ਔਰ ਜਨਤਾ ਉਸ ਨੂੰ ਕਿਹੜੇ ਉਮੀਦਵਾਰ ਉੱਪਰ ਮੋਹਰ ਲਗਾਉਂਦੀ ਹੈ। ਅੱਜ ਜਿਹੜੀ ਗਿਣਤੀ ਦਾ ਪ੍ਰੋਸੈਸ ਹੈ, ਕਰੀਬ 8 ਵਜੇ ਸ਼ੁਰੂ ਹੋਣ ਜਾ ਰਿਹਾ, ਜਿਸ ਵਿੱਚ ਕੁਝ ਹੀ ਸਮਾਂ ਬਾਕੀ ਰਹਿ ਗਿਆ ਹੈ। ਔਰ SSP Surinder Lamba ਵੱਲੋਂ ਜਿਹੜੇ ਕਿ ਪੁਲਿਸ ਦੇ ਜਿਹੜੇ ਸੁਰੱਖਿਆ ਪ੍ਰਬੰਧ ਆ, ਬਹੁਤ ਸਖਤੀ ਨਾਲ ਕੀਤੇ ਗਏ ਹਨ। BSF ਦੀਆਂ ਜਿਹੜੀ ਕੰਪਨੀਆਂ ਵਾ, ਉਹ ਇੱਥੇ ਤਾਇਨਾਤ ਕੀਤੀਆਂ ਗਈਆਂ ਹਨ। 3 ਲੇਅਰ ਜਿਹੜੀ ਸਿਕਿਉਰਿਟੀ ਤਾਇਨਾਤ ਕੀਤੀ ਗਈ ਹੈ। ਪਹਿਲੀ ਲੇਅਰ ਵਿੱਚ ਜਿਵੇਂ BSF ਦੇ 24 ਜਵਾਨ ਤਾਇਨਾਤ ਹਨ, ਦੂਸਰੀ ਲੇਅਰ ਵਿੱਚ ਆਰਮਡ ਫੋਰਸ ਦੇ 24 ਜਵਾਨ ਹਨ ਔਰ ਤੀਸਰੀ ਫੋਰਸ ਜਿਹੜੀ ਹੈ, ਤੀਸਰੀ ਲੇਅਰ ਹੈ, ਜਿਸ ਵਿੱਚ ਪੰਜਾਬ ਪੁਲਿਸ ਦੇ ਕਰਮਚਾਰੀ ਤਾਇਨਾਤ ਰਹਿਣਗੇ ਔਰ ਕਿਸੇ ਵੀ ਕਰਮਚਾਰੀ ਨੂੰ ਬਿਨਾਂ ਸ਼ਨਾਖਤੀ ਕਾਰਡ ਤੋਂ ਅੰਦਰ ਐਂਟਰੀ ਹੋਣ ਤੋਂ ਮਨਾਹੀ ਕੀਤੀ ਗਈ ਹੈ। ਮੀਡੀਆ ਦੀ ਜੇ ਗੱਲ ਕਰੀਏ ਤਾਂ ਮੀਡੀਆ ਨੂੰ ਵੀ ਇਸ ਦੌਰਾਨ ਚੋਣ ਕਮਿਸ਼ਨ ਵੱਲੋਂ ਜਿਹੜੇ ਕਿ ਸ਼ਨਾਖਤੀ ਕਾਰਡ ਜਾਰੀ ਕੀਤੇ ਗਏ ਹਨ, ਉਸ ਤੋਂ ਬਿਨਾਂ ਕਿਸੇ ਵੀ ਵਿਅਕਤੀ ਦੀ ਐਂਟਰੀ ਨਹੀਂ ਕੀਤੀ ਜਾਵੇਗੀ। ਔਰ ਇਸ ਦੌਰਾਨ ਜਿਹੜੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਵੇਖਦਿਆਂ ਹੋਇਆਂ ਇੱਥੇ ਪੂਰੇ ਇੰਤਜ਼ਾਮ ਕੀਤੇ ਗਏ ਹਨ ਔਰ ਕੁਝ ਹੀ ਸਮੇਂ ਵਿੱਚ ਜਿਹੜਾ ਕਿ ਨਤੀਜੇ ਦੇ ਜਿਹੜੇ ਆ ਸੰਭਾਵ ਜਿਹੜੇ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ ਔਰ ਉਸ ਦੌਰਾਨ ਪਤਾ ਚੱਲੇਗਾ ਕਿ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ ਹੈ। ਵਿਧਾਨ ਸਭਾ ਹਲਕਾ ਤਰਨਤਾਰਨ ਦੀ ਜਿਹੜੀ ਜਿਮਨੀ ਚੋਣ ਮੁਕੰਮਲ ਹੋ ਚੁੱਕੀ ਹੈ, ਉਸ ਦੀ ਜਿਹੜੀ ਗਿਣਤੀ ਦਾ ਕੰਮ ਹੈ, ਉਹ ਅੱਜ 14 ਨਵੰਬਰ ਨੂੰ ਮਾਈ ਭਾਗੋ ਇੰਟਰਨੈਸ਼ਨਲ ਕਾਲਜ ਵਿਖੇ ਮੁਕੰਮਲ ਕੀਤਾ ਜਾਵੇਗਾ। ਇਸ ਦੌਰਾਨ ਜਿਹੜੀਆਂ ਤਿਆਰੀਆਂ ਪ੍ਰਸ਼ਾਸਨ ਵੱਲੋਂ ਪੂਰੀਆਂ ਕਰ ਲਈਆਂ ਗਈਆਂ ਹਨ, ਸੁਰੱਖਿਆ ਨੂੰ ਲੈ ਕੇ ਪੁਖਤਾ ਇੰਤਜ਼ਾਮ ਕੀਤੇ ਗਏ ਆ। ਤੁਸੀਂ ਵੇਖ ਸਕਦੇ ਜੇ, ਇਹ ਸੜਕ ਦੇ ਨੈਸ਼ਨਲ ਹਾਈਵੇ, ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਦੇ ਉੱਪਰ ਜਿਹੜਾ ਮੌਜੂਦ ਕਾਲਜ ਹੈ, ਇਸ ਉੱਪਰ ਜਿਹੜੇ ਪੁਲਿਸ ਕਰਮਚਾਰੀ ਹੈ, ਉਹ ਵੱਡੀ ਗਿਣਤੀ ਵਿੱਚ ਤਾਦਾਦ ਵਿੱਚ ਤਾਇਨਾਤ ਕੀਤੇ ਗਏ ਹਨ। ਔਰ ਜਿਹੜੇ ਸੁਰੱਖਿਆ ਨੂੰ ਲੈ ਕੇ ਜਿਹੜਾ ਵੀ ਕੋਈ ਵੀ ਕਰਮਚਾਰੀ ਸਰਕਾਰੀ ਹੋਵੇ ਜਾਂ ਕੋਈ ਆਮ ਬੰਦਾ ਹੈ, ਜੇ ਉਸ ਨੂੰ ਅੰਦਰ ਆਂਦਾ, ਉਸ ਨੂੰ ਸ਼ਨਾਖਤੀ ਕਾਰਡ ਜਾਰੀ ਕੀਤਾ ਗਿਆ ਹੈ, ਉਸ ਤੋਂ ਬਿਨਾਂ ਉਸ ਦੀ ਐਂਟਰੀ ਮਨਾਹੀ ਹੈ। ਔਰ ਇਸ ਦੌਰਾਨ ਰਿਟਰਨਿੰਗ ਅਫਸਰ ਜਿਹੜੇ ਗੁਰਮੀਤ ਸਿੰਘ ਆ, ਉਹਨਾਂ ਨੇ ਜਿਹੜੀ ਜਾਣਕਾਰੀ ਦਿੱਤੀ ਸੀ, ਉਸ ਦੇ ਤਹਿਤ ਇਸ ਕਾਲਜ ਵਿੱਚ ਸਟਰੋਂਗ ਰੂਮ ਜੋ ਬਣਾਇਆ ਗਿਆ ਸੀ, ਜਿੱਥੇ ਵਿਧਾਨ ਸਭਾ ਹਲਕਾ ਤਰਨਤਾਰਨ ਦੀਆਂ 222 ਈਵੀਐਮ ਮਸ਼ੀਨਾਂ ਜਿਹੜੀਆਂ ਵਾ ਰੱਖੀਆਂ ਗਈਆਂ ਹਨ ਔਰ ਉਸ ਵਿੱਚ 15 ਉਮੀਦਵਾਰ ਜਿਹੜੇ ਚੋਣ ਮੈਦਾਨ ਵਿੱਚ ਉਤਰੇ ਸਨ, ਉਹਨਾਂ ਦੀ ਕਿਸਮਤ ਜਿਹੜੀ ਹੈ ਉਹ ਕੈਦ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਗਿਣਤੀ ਦੇ ਪ੍ਰੋਸੈਸ ਦੌਰਾਨ ਕਿਹੜਾ ਉਮੀਦਵਾਰ ਜਿਹੜਾ ਵਾ ਉਹ ਵਿਧਾਇਕ ਚੁਣਿਆ ਜਾਂਦਾ ਹੈ ਔਰ ਜਨਤਾ ਉਸ ਨੂੰ ਕਿਹੜੇ ਉਮੀਦਵਾਰ ਉੱਪਰ ਮੋਹਰ ਲਗਾਉਂਦੀ ਹੈ। ਅੱਜ ਜਿਹੜੀ ਗਿਣਤੀ ਦਾ ਪ੍ਰੋਸੈਸ ਹੈ, ਕਰੀਬ 8 ਵਜੇ ਸ਼ੁਰੂ ਹੋਣ ਜਾ ਰਿਹਾ, ਜਿਸ ਵਿੱਚ ਕੁਝ ਹੀ ਸਮਾਂ ਬਾਕੀ ਰਹਿ ਗਿਆ ਹੈ ਔਰ ਐਸਐਸਪੀ ਸੁਰਿੰਦਰ ਲਾਂਬਾ ਵੱਲੋਂ ਜਿਹੜੇ ਕਿ ਪੁਲਿਸ ਦੇ ਜਿਹੜੇ ਸੁਰੱਖਿਆ ਪ੍ਰਬੰਧ ਆ, ਬਹੁਤ ਸਖਤੀ ਨਾਲ ਕੀਤੇ ਗਏ ਹਨ। ਬੀਐਸਐਫ ਦੀਆਂ ਜਿਹੜੀ ਕੰਪਨੀਆਂ ਵਾ, ਉਹ ਇੱਥੇ ਤੈਨਾਤ ਕੀਤੀਆਂ ਗਈਆਂ ਹਨ। 3 ਲੇਅਰ ਜਿਹੜੀ ਸਿਕਿਉਰਿਟੀ ਤੈਨਾਤ ਕੀਤੀ ਗਈ ਹੈ। ਪਹਿਲੀ ਲੇਅਰ ਵਿੱਚ ਜਿਵੇਂ ਬੀਐਸਐਫ ਦੇ 24 ਜਵਾਨ ਤੈਨਾਤ ਹਨ, ਦੂਸਰੀ ਲੇਅਰ ਵਿੱਚ ਆਰਮਡ ਫੋਰਸ ਦੇ 24 ਜਵਾਨ ਹਨ ਔਰ ਤੀਸਰੀ ਫੋਰਸ ਜਿਹੜੀ ਹੈ, ਤੀਸਰੀ ਲੇਅਰ ਹੈ, ਜਿਸ ਵਿੱਚ ਪੰਜਾਬ ਪੁਲਿਸ ਦੇ ਕਰਮਚਾਰੀ ਤੈਨਾਤ ਰਹਿਣਗੇ ਔਰ ਕਿਸੇ ਵੀ ਕਰਮਚਾਰੀ ਨੂੰ ਬਿਨਾਂ ਸ਼ਨਾਖਤੀ ਕਾਰਡ ਤੋਂ ਅੰਦਰ ਐਂਟਰੀ ਆਉਣ ਤੋਂ ਮਨਾਹੀ ਕੀਤੀ ਗਈ ਹੈ। ਮੀਡੀਆ ਦੀ ਜੇ ਗੱਲ ਕਰੀਏ ਤਾਂ ਮੀਡੀਆ ਨੂੰ ਵੀ ਇਸ ਦੌਰਾਨ ਚੋਣ ਕਮਿਸ਼ਨ ਵੱਲੋਂ ਜਿਹੜੇ ਕਿ ਸ਼ਨਾਖਤੀ ਕਾਰਡ ਜਾਰੀ ਕੀਤੇ ਗਏ ਹਨ, ਉਸ ਤੋਂ ਬਿਨਾਂ ਕਿਸੇ ਵੀ ਵਿਅਕਤੀ ਦੀ ਐਂਟਰੀ ਨਹੀਂ ਕੀਤੀ ਜਾਵੇਗੀ। ਔਰ ਇਸ ਦੌਰਾਨ ਜਿਹੜੇ ਸੁਰੱਖਿਆ ਦੇ ਪ੍ਰਬੰਧਾਂ ਨੂੰ ਵੇਖਦਿਆਂ ਹੋਇਆਂ ਇੱਥੇ ਪੂਰੇ ਇੰਤਜ਼ਾਮ ਕੀਤੇ ਗਏ ਹਨ ਔਰ ਕੁਝ ਹੀ ਸਮੇਂ ਵਿੱਚ ਜਿਹੜਾ ਕਿ ਨਤੀਜੇ ਦੇ ਜਿਹੜੇ ਆ ਸੰਭਾਵ ਜਿਹੜੇ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ ਔਰ ਉਸ ਦੌਰਾਨ ਪਤਾ ਚੱਲੇਗਾ ਕਿ ਕਿਹੜਾ ਉਮੀਦਵਾਰ ਅੱਗੇ ਜਾ ਰਿਹਾ ਹੈ।